ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਤੁਸੀਂ? ਉਮੀਦ ਕਰਦੀ ਹਾਂ ਜੀ ਬਹੁਤ ਵਧੀਆ ਹੋਵੋਗੇ। ਤਾਂ ਅੱਜ ਹੈ ਜੀ ਸੰਡੇ, ਅਸੀਂ ਜਾ ਰਹੇ ਹਾਂ ਸੰਡੇ ਦੀ ਤੁਹਾਨੂੰ ਬਸਤੀ ਦੀ ਸੇਲ ਦਿਖਾਣ। ਇੱਥੇ ਨਾ ਸਾਡੇ ਜਿਹੜੀ ਬਸਤੀ ਜੋਧੇਵਾਲ ਦੀ ਮਾਰਕੀਟ ਹੈ, ਉੱਥੇ ਨਾ ਸੰਡੇ ਨੂੰ ਸੇਲ ਲੱਗਦੀ ਹੈ ਕੱਪੜਿਆਂ ਦੀ, ਜੁੱਤੀਆਂ ਦੀ, ਮਨਿਆਰੀ ਦੇ ਸਮਾਨਾਂ ਦੀ, ਪਰਸ ਦੀ, ਜੈਕਟਾਂ ਦੀ, ਕੋਟੀਆਂ ਦੀ, ਲੇਡੀਜ਼ ਕੱਪੜਿਆਂ ਦੀ। ਕੁਝ ਵੀ ਲੈਣਾ ਹੋਵੇ ਤੁਸੀਂ ਬਸਤੀ ਜੋਧੇਵਾਲ ਵਿੱਚ ਆ ਸਕਦੇ ਹੋ ਸੰਡੇ ਨੂੰ। ਰਿਟੇਲ ਦੀ ਮਾਰਕੀਟ ਹੈ। ਤੇ ਦੇਖੋ ਸ਼ਾਮ ਦਾ ਹੋ ਗਿਆ ਹੈ ਟਾਈਮ, ਤੇ ਤੁਹਾਨੂੰ ਅਸੀਂ ਬਸਤੀ ਜੋਧੇਵਾਲ ਦਾ ਬਾਜ਼ਾਰ ਦਿਖਾਵਾਂਗੇ। ਵੀਡੀਓ ਪਸੰਦ ਆਉਂਦੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਆ ਦੇਖੋ ਇੱਧਰ ਬੱਚੇ ਵੀ ਨਾਲ ਹੈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਤਾਂ ਚਲੋ ਵੀਡੀਓ 'ਚ ਬਣੇ ਰਹੋ, ਅੱਗੇ ਦਿਖਾਉਂਦੇ ਆ ਤੁਹਾਨੂੰ ਬਸਤੀ ਜੋਧੇਵਾਲ ਦਾ ਬਾਜ਼ਾਰ। ਤਾਂ ਇਹ ਹੈ ਜੀ pal departmental store, ਬਸਤੀ ਜੋਧੇਵਾਲ ਵਿੱਚ ਹੈ ਇਹ ਵੀ। ਇੱਥੇ ਵੀ ਸਮਾਨ ਬਹੁਤ ਵਧੀਆ ਮਿਲਦਾ ਹੈ ਜੀ ਸਾਰਾ ਹੀ, ਮਤਲਬ ਤੁਹਾਨੂੰ ਇੱਕ ਦੁਕਾਨ ਦੇ ਅੰਦਰ ਸਮਾਨ ਮਿਲ ਜਾਵੇਗਾ ਮਨਿਆਰੀ ਦਾ, ਕੱਪੜੇ, ਜੁੱਤੀਆਂ, ਬੈਗ, ਬੈੱਡ ਸ਼ੀਟਸ, ਕੰਬਲ, ਸਭ ਕੁਝ। ਅਗਰ ਕਿਸੇ ਨੇ ਲੈਣਾ ਹੈ ਤਾਂ ਇੱਥੇ pal departmental store 'ਚ ਆ ਸਕਦਾ ਹੈ।
ਇਹ ਰੀਕਨਸਟਰਕਟ ਹੋਏਗਾ ਤਾਂ।
ਹਾਂ, ਅਜੇ ਬਣ ਰਹੀ ਹੈ ਬਿਲਡਿੰਗ ਆ ਸਾਰੀ ਪਾਲ ਵਾਲੀ। ਤਾਂ ਉਹ ਦੇਖੋ ਜਿਹੜਾ ਤੁਸੀਂ ਉੱਪਰ ਪੁਲ ਦੇਖ ਰਹੇ ਹੋ, ਉਹ ਜੀ ਬਸਤੀ ਜੋਧੇਵਾਲ ਦਾ ਚੌਂਕ ਹੈ, ਫਲਾਈਓਵਰ ਹੈ। ਤਾਂ ਦੇਖੋ ਜੀ ਇੱਥੇ ਸੰਡੇ ਨੂੰ ਰਸ਼, ਪਾਲ ਦੇ ਸਭ ਤੋਂ ਵੱਧ ਰਸ਼ ਹੁੰਦਾ ਜੀ ਸੰਡੇ ਨੂੰ। ਹਜੇ ਇਹਨਾਂ ਦੀ ਬਿਲਡਿੰਗ ਇੱਥੇ ਬਣ ਰਹੀ ਹੈ, ਅੰਦਰ ਦੇਖੋ ਰਸ਼। ਚਲੋ ਅਸੀਂ ਤੁਹਾਨੂੰ ਬਸਤੀ ਦੇ ਪਾਰ ਦਿਖਾਵਾਂਗੇ। ਸਭ ਤੋਂ ਵੱਧ ਬਸਤੀ ਜੋਧੇਵਾਲ ਦੇ ਬਾਜ਼ਾਰ ਵਿੱਚ ਸੰਡੇ ਨੂੰ ਸੇਲ ਲੱਗਦੀ ਹੈ। ਉਹ ਉੱਪਰ ਦੇਖੋ ਤੁਸੀਂ ਫਲਾਈਓਵਰ, ਇੱਧਰ ਹੈ ਜੀ ਜਲੰਧਰ ਬਾਈਪਾਸ, ਇੱਧਰ ਹੈ ਜੀ ਸਮਰਾਲਾ ਚੌਂਕ ਚੰਡੀਗੜ੍ਹ ਸਾਈਡ। ਆ ਦੇਖੋ ਜੀ ਅੱਗੇ ਤੁਸੀਂ ਇਹ ਚੌਂਕ ਆ ਗਿਆ, ਥ੍ਰੀ ਵੀਲਰ ਲੈ ਲਓ ਇੱਥੇ ਜਿਹਨੇ ਜਾਣਾ ਸਮਰਾਲੇ ਚੌਂਕ ਸਾਈਡ ਨੂੰ। ਸਾਰਾ ਇੱਥੋਂ ਥ੍ਰੀ ਵੀਲਰ ਇੱਧਰ ਜਾਂਦਾ ਹੈ ਜੀ ਆਪਣਾ ਸਮਰਾਲਾ। ਇੱਧਰ ਇਹ ਕਿਹੜੀ ਰੋਡ ਹੈ ਜਿਹੜੀ ਸਮਰਾਲਾ ਚੌਂਕ ਸਾਈਡ ਵਾਲੀ ਹੈ? ਜੀਟੀ ਰੋਡ, ਜੀਟੀ ਰੋਡ ਆ। ਉੱਪਰ ਹੈ ਜਲੰਧਰ ਬਾਈਪਾਸ ਫਲਾਈਓਵਰ ਤੇ ਆ Basti Chowk, ਬਸਤੀ ਜੋਧੇਵਾਲ ਦਾ ਚੌਂਕ। ਇਹ ਹੈ ਜੀ ਬਸਤੀ ਜੋਧੇਵਾਲ ਦਾ ਚੌਂਕ। ਤਾਂ ਦੋਸਤੋ ਜਿਹੜਾ ਬਸਤੀ ਜੋਧੇਵਾਲ ਦਾ ਬਾਜ਼ਾਰ ਹੈ ਜੀ, ਉਹ ਸਿਰਫ ਇੱਥੇ ਸੰਡੇ ਨੂੰ ਸੇਲ ਲੱਗਦੀ ਹੈ। ਵੈਸੇ ਤਾਂ ਇਹ ਬਾਜ਼ਾਰ ਪੂਰਾ ਹਫਤਾ ਖੁੱਲ੍ਹਾ ਹੁੰਦਾ ਹੈ, ਬਟ ਸੰਡੇ ਨੂੰ ਉਰੇ ਸਭ ਤੋਂ ਵੱਧ ਸੇਲ ਲੱਗਦੀ ਹੈ ਜੀ, ਕਿਉਂਕਿ ਸੰਡੇ ਨੂੰ ਨਾ ਜਿਹੜੀ ਲੇਬਰ ਹੁੰਦੀ, ਸਾਰੇ ਮਤਲਬ ਜੈਂਟਸ ਹੁੰਦੇ, ਨੌਕਰੀ ਪੇਸ਼ਾ ਬੰਦੇ ਹੁੰਦੇ, ਉਹਨਾਂ ਨੂੰ ਛੁੱਟੀ ਹੁੰਦੀ ਹੈ ਜੀ। ਉਸ ਵਜ੍ਹਾ ਕਰਕੇ ਇਸ ਬਾਜ਼ਾਰ ਵਿੱਚ ਸੰਡੇ ਨੂੰ ਸਭ ਤੋਂ ਵੱਧ ਸੇਲ ਲੱਗਦੀ ਹੈ।
ਤੇ ਇੱਥੇ ਕੱਪੜਾ ਤੁਸੀਂ ਕੁਝ ਵੀ ਲਵੋ, ਕੱਪੜਾ ਲਵੋ, ਜੁੱਤੀਆਂ ਲਵੋ, ਆ ਕੋਟੀਆਂ, ਜੈਕਟਾਂ ਲਵੋ, ਮਨਿਆਰੀ ਦਾ ਸਮਾਨ ਕੁਝ ਵੀ ਲੈਣਾ ਹੋਵੇ, ਉਹ ਤੁਹਾਨੂੰ ਉਰੇ ਸੰਡੇ ਨੂੰ ਬਹੁਤ ਜ਼ਿਆਦਾ ਸੇਲ ਵਿੱਚ ਦਿਖਾਈ ਦੇਵੇਗਾ ਜੀ। ਤਾਂ ਦੇਖੋ ਜੀ, ਬਹੁਤ ਪੁਰਾਣੀ ਬਾਜ਼ਾਰ ਹੈ ਜੋਧੇਵਾਲ ਬਸਤੀ, ਜਿਹੜਾ ਲੁਧਿਆਣੇ ਦਾ ਬਾਜ਼ਾਰ ਹੈ ਜੀ, ਔਰ ਬਸਤੀ ਚੌਂਕ ਦੇ ਵਿੱਚ ਹੀ ਹੈ। ਹੁਣ ਵੈਸੇ ਬਸਤੀ ਚੌਂਕ ਹੈ ਨਾ ਜਿਹੜਾ, ਉਸ ਦਾ ਨਾਮ ਸ਼੍ਰੀ ਗੁਰੂ ਰਵਿਦਾਸ ਚੌਂਕ ਜੀ ਰੱਖ ਦਿੱਤਾ ਹੈ, ਤਾਂ ਤੁਸੀਂ ਇਹ ਧਿਆਨ ਰੱਖਿਓ। ਤਾਂ ਦੇਖੋ ਜੀ, ਇੱਥੇ ਆ ਜੁੱਤੀਆਂ ਦੀ ਸੇਲ ਲੱਗੀ ਹੋਈ ਹੈ ਜੀ। ਇਹ ਸਿਰਫ ਉਰੇ ਸੌ ਸੌ ਰੁਪਏ ਦੀਆਂ ਜੁੱਤੀਆਂ ਲੱਗੀਆਂ ਹੋਈਆਂ ਨੇ, ਗਰਮੀਆਂ ਵਾਲੀਆਂ ਆ। ਕੁਝ ਬੱਚਿਆਂ ਦੇ ਬੰਦ ਬੂਟ ਵੀ ਪਏ ਨੇ, ਇਹ ਸਿਰਫ ਉਰੇ ਸੌ ਸੌ ਰੁਪਏ ਦੀਆਂ। ਆਹ ਅੰਗੂਠੇ ਵਾਲੀ ਚੱਪਲ ਹੈ, ਕੋਈ ਸਲੀਪਰ ਹੈ, ਇਸ ਤਰ੍ਹਾਂ ਸਿੰਪਲ ਚੱਪਲਾਂ ਹੈ, ਮਤਲਬ ਫੈਂਸੀ ਹੈ, ਸਿਰਫ ਸੌ ਸੌ ਰੁਪਏ ਨੂੰ ਇੱਥੇ ਲੱਗੀ ਹੋਈ ਹੈ ਜੀ। ਅਗਰ ਤੁਸੀਂ ਸ਼ੋਪਿੰਗ ਕਰਨੀ ਹੈ ਤਾਂ ਤੁਸੀਂ ਸੰਡੇ ਨੂੰ ਆ ਸਕਦੇ ਹੋ ਜੀ, ਸੰਡੇ ਨੂੰ, ਕਿਉਂਕਿ ਉਰੇ ਸਭ ਤੋਂ ਵੱਧ ਸੇਲ ਤੁਹਾਨੂੰ ਦੇਖਣ ਨੂੰ ਮਿਲੇਗੀ। ਹੁਣ ਦੇਖੋ ਜੀ, ਆਹ ਨਵੀਂ ਵੈਰਾਈਟੀ ਆ ਗਈ ਇਸ ਵਾਰੀ ਦੁਪੱਟਿਆਂ ਦੀ ਲੁਧਿਆਣੇ ਦੇ ਬਾਜ਼ਾਰ ਵਿੱਚ, ਇਹ ਪਹਿਲੀ ਵਾਰੀ ਆਈ। ਤੇ ਇੱਥੇ ਸਾਡੇ ਲੁਧਿਆਣੇ ਦੇ ਬਾਜ਼ਾਰ ਵਿੱਚ ਇਸ ਦਾ ਪ੍ਰਾਈਜ਼ ਜੀ ਡੇਢ ਸੌ ਰੁਪਏ ਹੈ। ਮਤਲਬ ਆਹ ਦੁਪੱਟਾ ਜਿਹੜਾ ਫਰੋਜੀ ਕਲਰ ਦਾ ਹੈ, ਉੱਪਰ ਕਢਾਈ ਹੋਈ ਹੈ, ਬਲੈਕ ਕਲਰ ਦਾ ਹੈ, ਵਿੱਚ ਸਟੋਨ ਵਰਕ ਹੋਇਆ ਹੈ ਤੇ ਕਢਾਈ ਹੋਈ ਵੀ ਹੈ ਬਹੁਤ ਪਿਆਰੀ, ਔਰ ਸਿਰਫ ਡੇਢ ਸੌ ਰੁਪਏ ਦਾ ਹੈ ਜੀ ਸਾਡੇ ਬਾਜ਼ਾਰਾਂ ਵਿੱਚ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਬਾਜ਼ਾਰ ਵਿੱਚ ਇਹ ਕਿੰਨੇ ਰੁਪਏ ਦਾ ਹੈ। ਤਾਂ ਜਿਹੜਾ ਆਹ ਵਾਲਾ ਸੀਗਾ ਪਿੱਛੇ ਇੱਕ ਫਰੋਜੀ, ਇਹਦੇ ਪਰ ਕਢਾਈ ਨਹੀਂ ਹੋਈ, ਇਹ ਜੀ ਇੱਕ ਸੌ ਵੀਹ ਰੁਪਏ ਦਾ ਸੀਗਾ ਇੱਥੇ। ਮਤਲਬ ਇਹਦੇ ਪਰ ਸਿੱਪੀਆਂ ਸਤਾਰਿਆਂ ਦਾ ਵਰਕ ਹੋਇਆ ਏ। ਤਾਂ ਮਤਲਬ ਕਾਫੀ ਵਧੀਆ ਲੱਗੇ ਮੈਨੂੰ ਇਹ ਦੁਪੱਟੇ, ਮੈਂ ਲਵਾਂਗੀ ਇਹ। ਚਲੋ ਹਜੇ ਥੋੜ੍ਹਾ ਹੋਰ ਰੇਟ ਘੱਟ ਹੋ ਜਾਵੇ। ਵੈਸੇ ਭਾਈ ਕਹਿ ਰਿਹਾ ਸੀਗਾ ਕਿ ਡੇਢ ਸੌ ਰੁਪਏ ਦਾ, ਔਰ ਕੋਈ ਨਹੀਂ, ਅਸੀਂ ਆਪਣੇ ਉਧਰ ਚੌੜੇ ਬਾਜ਼ਾਰ ਸਾਈਡ ਦੇਖਾਂਗੇ, ਉੱਧਰ ਕਿਆ ਪਤਾ ਸਾਨੂੰ ਹੋਰ ਸਸਤਾ ਮਿਲ ਜਾਵੇ, ਕਿਉਂਕਿ ਜਿਹੜਾ ਲੁਧਿਆਣੇ ਦਾ ਚੌੜਾ ਬਾਜ਼ਾਰ ਹੈ ਜੀ, ਉਹ ਬਸਤੀ ਦੇ ਬਾਜ਼ਾਰ ਨਾਲੋਂ ਵੀ ਸਸਤਾ ਏ। ਤਾਂ ਦੇਖੋ ਜੀ, ਬਹੁਤ ਪਿਆਰੇ ਪਿਆਰੇ ਦੁਪੱਟੇ ਹੈ। ਇਸ ਤਰ੍ਹਾਂ ਮਤਲਬ ਦੁਕਾਨ ਇਹਨਾਂ ਦੀ ਅੰਦਰ ਹੈ ਤੇ ਬਾਹਰ ਇੱਦਾਂ ਸਟੋਲ ਇਹਨਾਂ ਨੇ ਲਗਾਏ ਹੁੰਦੇ ਆ। ਜੈਂਟਸ ਲੋਅਰਾਂ ਹੋਈਆਂ ਸਭ ਇੱਥੇ ਡੇਢ ਡੇਢ ਸੌ ਰੁਪਏ ਦੀਆਂ ਨੇ, ਟੀ ਸ਼ਰਟਾਂ ਹੋਈਆਂ ਇੱਦਾਂ ਸੌ ਰੁਪਏ ਤੋਂ ਮਤਲਬ ਇੱਥੇ ਕੱਪੜਾ ਸਟਾਰਟ ਹੋ ਜਾਂਦਾ ਹੈ ਜੀ। ਜਿਵੇਂ ਆਹ ਦੇਖੋ, ਇੱਥੇ ਬੱਚਿਆਂ ਦੇ ਕੱਪੜੇ ਹੈ, ਬਹੁਤ ਮਤਲਬ ਮਿਕਸ ਵੈਰਾਈਟੀ ਇੱਥੇ ਮਾਰਕੀਟ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ ਤੇ ਸਾਰੀ ਮਾਰਕੀਟ ਮਿਕਸ ਮਾਰਕੀਟ ਹੋਵੇਗੀ ਜੀ। ਇੱਥੇ ਤੁਸੀਂ ਬੱਚਿਆਂ ਦੇ ਕੱਪੜੇ ਲੈ ਸਕਦੇ ਹੋ, ਅਣਸਟਿਚ ਲੇਡੀਜ਼ ਸੂਟ ਲੈ ਸਕਦੇ ਹੋ। ਆਹ ਝੋਲੇ ਇੱਥੇ ਸੌ ਸੌ ਰੁਪਏ ਨੂੰ ਪਏ ਹੋਏ ਨੇ ਜੀ, ਬਹੁਤ ਵੱਡੇ ਵੱਡੇ ਝੋਲੇ ਹੈ, ਬੈਗ ਹੈ, ਜਿੱਪ ਵਾਲੇ ਸੀਗੇ ਇਹ। ਤਾਂ ਦੇਖੋ ਜੀ, ਇਸ ਕਰਕੇ ਇੱਥੇ ਨਾ ਮਿਕਸ ਵੈਰਾਈਟੀ ਬਹੁਤ ਜ਼ਿਆਦਾ ਹੈ ਲੁਧਿਆਣੇ ਦਾ ਜਿਹੜਾ ਜੋਧੇਵਾਲ ਬਸਤੀ ਦਾ ਬਾਜ਼ਾਰ ਹੈ ਜੀ। ਤੇ ਇਸ ਦੇ ਬਾਜ਼ਾਰ ਨਾਲ ਹੀ ਅੱਗੇ ਗਊਸ਼ਾਲਾ ਮਾਰਕੀਟ ਸ਼ੁਰੂ ਹੋ ਜਾਂਦੀ ਹੈ ਜੀ, ਜਿੱਥੇ ਕਿ ਜੀ ਕੱਪੜਾ ਤੁਹਾਨੂੰ ਤੋਲ ਕੇ ਦਿੱਤਾ ਜਾਂਦਾ ਹੈ। ਬਸ ਇਸੇ ਬਾਜ਼ਾਰ ਵਿੱਚ ਤੁਸੀਂ ਸਿੱਧਾ ਅੱਗੇ ਨੂੰ ਜਾਣਾ, ਇੱਥੋਂ ਸਿਰਫ ਦਸ ਦਸ ਰੁਪਏ ਆਟੋ ਵਿੱਚ ਲੱਗਦੇ ਨੇ ਅਗਰ ਤੁਸੀਂ ਗਊਸ਼ਾਲਾ ਮਾਰਕੀਟ ਜਾਣਾ ਹੈ ਜੀ। ਉਹਦੀ ਵੀਡੀਓ ਵੀ ਤੁਹਾਨੂੰ ਜਲਦੀ ਆਵੇਗੀ। ਹੁਣ ਸੀਜ਼ਨ ਆਫ ਸੇਲ ਚੱਲ ਰਹੀ ਹੈ ਜੀ ਪੂਰੇ ਗਊਸ਼ਾਲਾ ਬਾਜ਼ਾਰ ਵਿੱਚ। ਤਾਂ ਦੇਖੋ ਜੀ, ਆਹ ਇੱਥੇ ਕੋਟਨ ਦੀਆਂ ਸ਼ਰਟਾਂ ਡੇਢ ਡੇਢ ਸੌ ਰੁਪਏ ਦੀਆਂ ਮਿਲਦੀਆਂ ਨੇ। ਆ ਵਾਈਟ ਬਲੈਕ ਕਲਰ ਦੀ ਆਹ ਪੈਂਟਾਂ ਇੱਥੇ ਦੋ ਦੋ ਸੌ ਰੁਪਏ ਨੂੰ ਹੈ। ਮਤਲਬ ਕੱਪੜਾ ਸਾਡੇ ਲੁਧਿਆਣੇ ਵਿੱਚ ਬਹੁਤ ਜ਼ਿਆਦਾ ਸਸਤਾ ਹੈ ਜੀ। ਆਹ ਇੱਥੇ laides suit ਸਿਰਫ ਸੌ ਸੌ ਰੁਪਏ ਨੂੰ ਰੱਖੇ ਹੋਏ ਨੇ ਜੀ ਕਢਾਈ ਵਾਲੇ। ਤਾਂ ਦੇਖ ਲਓ ਜੀ, ਸਿਰਫ ਸੌ ਸੌ ਰੁਪਏ ਨੂੰ। ਇਹ ਸਿਰਫ ਤੁਹਾਨੂੰ ਉਰੇ Sunday Sale ਨੂੰ ਹੀ ਦੇਖਣ ਨੂੰ ਮਿਲਣਗੇ ਜੀ। ਵੈਸੇ ਨਹੀਂ ਹੁੰਦੇ ਇੱਥੇ ਹਰ ਦਿਨ, ਬਟ ਸੰਡੇ ਨੂੰ ਇੱਥੇ ਬਹੁਤ ਜ਼ਿਆਦਾ ਸੇਲ ਲੱਗਦੀ ਹੈ ਜੀ ਜੋਧੇਵਾਲ ਬਸਤੀ ਦੇ ਬਾਜ਼ਾਰ ਵਿੱਚ। ਤਾਂ ਫਿਰ ਤੁਸੀਂ ਇਸ ਤਰ੍ਹਾਂ ਦੀ ਵੀਡੀਓਜ਼ ਸਾਡੇ ਚੈਨਲ Punjabi Vlogger simar 'ਤੇ ਬਹੁਤ ਜ਼ਿਆਦਾ ਦੇਖਦੇ ਹੋ ਅਤੇ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਤਾਂ ਉਹਦੇ ਵਾਸਤੇ ਤੁਹਾਡਾ ਦਿਲੋਂ ਧੰਨਵਾਦ ਜੀ। ਇਸੇ ਤਰ੍ਹਾਂ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਪਰਸ, ਲੇਡੀਜ਼ ਪਰਸ ਹੈ, ਕੁੜੀਆਂ ਵੀ ਇਹਨਾਂ ਨੂੰ ਲੈ ਸਕਦੀਆਂ ਨੇ, ਮਤਲਬ ਵਧੀਆ ਫੈਂਸੀ ਪਰਸ ਹੈ। ਸਿਰਫ ਸੌ ਸੌ ਰੁਪਏ ਨੂੰ ਇੱਥੇ ਸੇਲ ਲੱਗੀ ਹੋਈ ਹੈ ਜੀ। ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਆਪਣੇ ਮਾਰਕੀਟ ਵਿੱਚ ਇਹ ਵਾਲੇ ਪਰਸ ਕਿੰਨੇ ਕਿੰਨੇ ਦੇ ਹੈ ਜੀ। ਤਾਂ ਦੇਖੋ ਜੀ, ਇੱਦਾਂ ਦੀਆਂ ਚੀਜ਼ਾਂ ਵੈਸੇ ਨਾ ਉੱਧਰ ਮਤਲਬ ਮੇਲੇ ਮੂਲਿਆਂ 'ਚ ਜ਼ਿਆਦਾ ਦਿਖਦੀਆਂ ਨੇ, ਬਟ ਸਾਡੇ ਇੱਥੇ ਲੁਧਿਆਣੇ ਵਿੱਚ ਡੇਲੀ ਇੱਥੇ ਤਾਂ ਪਰਸਾਂ ਦੀ ਇਹਦੀ ਦੁਕਾਨ ਹੈ, ਮਤਲਬ ਅੰਦਰ ਤੇ ਬਾਹਰ ਉਹਨਾਂ ਮੰਜੇ 'ਤੇ ਇੱਦਾਂ ਢੇਰ ਲਗਾਇਆ ਹੋਇਆ ਹੈ ਜੀ। ਤਾਂ ਦੇਖੋ ਜੀ, ਆਹ ਇੱਥੇ ਪੰਜਾਬੀ ਜੁੱਤੀਆਂ ਸੌ ਸੌ ਰੁਪਏ ਦੀ ਸੇਲ ਲੱਗੀ ਹੋਈ ਹੈ। ਸਾਰੀਆਂ ਜਿਹੜੀਆਂ ਬਾਹਰ ਜੁੱਤੀਆਂ ਰੱਖੀਆਂ ਹੋਈਆਂ ਨੇ, ਆ ਲਹਿੰਗੇ, ਗਰਾਰੇ, ਸ਼ਰਾਰੇ, ਰੈਡੀਮੇਡ ਸਭ ਮਤਲਬ ਰੀਜ਼ਨੇਬਲ ਪ੍ਰਾਈਸ ਵਿੱਚ ਹੈ ਜੀ ਇੱਥੇ ਜਿਹੜਾ ਜੋਧੇਵਾਲ ਬਸਤੀ ਦਾ ਬਾਜ਼ਾਰ ਹੈ ਜੀ। ਸਾਡੇ ਘਰ ਤੋਂ ਤਾਂ ਜਸਟ ਪੰਜ ਮਿੰਟ ਦੀ ਦੂਰੀ 'ਤੇ ਇਹ ਵਾਲਾ ਬਾਜ਼ਾਰ ਹੈ ਜੀ। ਆਹ ਬੱਚਿਆਂ ਦੇ ਬਹੁਤ ਹੀ ਪਿਆਰੇ ਪਿਆਰੇ ਜੁੱਤੂ ਸੀਗੇ ਛੋਟੇ ਛੋਟੇ, ਇਹ ਸਿਰਫ ਉਰੇ ਸੌ ਸੌ ਰੁਪਏ ਦੇ ਆ। ਸੈਂਡਲ ਸੀਗੇ ਪਲਾਸਟਿਕ ਦੇ, ਉੱਪਰ ਇਸਦੇ ਫਲਾਵਰ ਬਣਿਆ ਹੋਇਆ ਸੀਗਾ। ਆ ਅੰਗੂਰਾਂ ਵਾਲੀ ਚੱਪਲ ਹੈ ਨੀਚੇ ਗ੍ਰੀਨ ਕਲਰ ਦੀ, ਆ ਉੱਪਰ ਸਪਾਰਕਲ ਵਾਲਾ ਮਤਲਬ ਸਲੀਪਰ ਸੀਗੇ ਬਹੁਤ ਹੀ ਪਿਆਰੇ ਬੱਚਿਆਂ ਦੇ। ਤਾਂ ਦੇਖੋ ਜੀ, ਇਹ ਚਾਰ ਤੋਂ ਪੰਜ ਸਾਲ ਦੇ ਬੱਚੇ ਦੇ ਆਰਾਮ ਨਾਲ ਆਵ ਆਵੇਗੀ ਜੀ, ਸਿਰਫ ਸੌ ਸੌ ਰੁਪਏ ਦੇ। ਫੈਂਸੀ ਚੱਪਲ ਆ, ਅੰਗੂਠੇ ਵਾਲੀ ਹੋਈ ਸਾਰੀ, ਮਤਲਬ ਸੈਂਡਲ, ਇਹ ਸਿਰਫ ਉਰੇ ਸੌ ਸੌ ਰੁਪਏ ਦੀ ਸੇਲ ਲੱਗੀ ਹੋਈ ਹੈ ਜੀ। ਤਾਂ ਦੇਖੋ ਜੀ, ਬੱਚਿਆਂ ਦੇ ਕਿੰਨੇ ਜ਼ਿਆਦਾ ਇੱਥੇ ਸਸਤੇ ਨੇ। ਬੱਚਿਆਂ ਦੇ ਫੈਂਸੀ ਜੁੱਤੀਆਂ ਨੇ ਬਹੁਤ ਛੋਟੇ ਛੋਟੇ ਪਿਆਰੇ, ਮਤਲਬ ਸਿਰਫ ਸੌ ਸੌ ਰੁਪਏ ਨੂੰ। ਆ ਅੰਗੂਰਾਂ ਵਾਲੀ ਚੱਪਲ ਸੀਗੀ ਇੱਕ ਪਲਾਸਟਿਕ ਦੀ, ਇਹ ਵੀ ਚੱਪਲ ਘਰ ਪਾਉਣ ਨੂੰ ਜਾਂ ਫਿਰ ਇੱਦਾਂ ਅੰਦਰ ਬਾਹਰ ਜਾਣ ਨੂੰ ਬਹੁਤ ਵਧੀਆ ਹੈ। ਸਿਰਫ ਸੌ ਸੌ ਰੁਪਏ ਦੀ ਇੱਥੇ ਸੇਲ ਲੱਗੀ ਹੋਈ ਹੈ ਜੀ। ਆਹ ਪਿੰਕ ਕਲਰ ਦੀ ਤਾਂ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗੀ, ਮਤਲਬ ਬਹੁਤ ਹੀ ਛੋਟੇ ਛੋਟੇ ਚੱਪਲੂ ਸੈਂਡਲੂ ਸੀਗੇ, ਇਹ ਬੜੇ ਪਿਆਰੇ ਲੱਗ ਰਹੇ ਸੀਗੇ ਦੇਖਣ ਨੂੰ। ਤਾਂ ਚਲੋ ਜੀ, ਹੁਣ ਅਸੀਂ ਅੱਗੇ ਵੱਧਦੇ ਹਾਂ ਜੀ, ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਹੁਣ ਜਿਹੜੇ ਪਰਸ ਹੈ ਉਹ ਤੁਸੀਂ ਆਪ ਸੁਣੋ, ਸੌ ਰੁਪਏ ਸੇਲ।
ਲੇਡੀਜ਼ ਪਰਸ ਦੀ ਸੇਲ ਸੌ ਰੁਪਏ, ਸੌ ਰੁਪਏ। ਲੇਡੀਜ਼ ਪਰਸ ਦੀ ਸੇਲ ਸੌ ਰੁਪਏ, ਸੌ ਰੁਪਏ।
ਖੋਲੀ ਨੀ ਜਿੱਪਾਂ।
ਲੇਡੀਜ਼ ਪਰਸ ਦੀ ਸੇਲ ਸੌ ਰੁਪਏ, ਸੌ ਰੁਪਏ।
ਰਹਿਣ ਦੇ, ਤੁਸੀਂ ਲੈਣਾ ਨਹੀਂ ਹੈ। ਉਹ ਯੂਨੀਕੋਰਨ ਵਾਲਾ ਚੱਕੀ।
ਲੇਡੀਜ਼ ਪਰਸ ਦੀ ਸੇਲ ਸੌ ਰੁਪਏ, ਸੌ ਰੁਪਏ। ਲੇਡੀਜ਼ ਪਰਸ ਦੀ ਸੇਲ ਸੌ ਰੁਪਏ, ਸੌ ਰੁਪਏ।
ਅੱਛਾ, ਇਸ ਤਰ੍ਹਾਂ ਛੋਟੇ ਛੋਟੇ ਹੈ ਇਹ।
ਲੇਡੀਜ਼ ਪਰਸ ਦੀ ਸੇਲ ਸੌ ਰੁਪਏ, ਸੌ ਰੁਪਏ।
ਦੇਖੀ ਜੀਪੀ ਦੀ ਵਿੱਚ
ਲੇਡੀਜ਼ ਪਰਸ ਦੀ ਸੇਲ ਸੌ ਰੁਪਏ, ਸੌ ਰੁਪਏ।
ਵਿੱਚ ਪਾ ਦੇ।
ਲੇਡੀਜ਼ ਪਰਸ ਦੀ ਸੇਲ ਸੌ ਰੁਪਏ, ਸੌ ਰੁਪਏ।
ਤਾਂ ਵੀਡੀਓ ਬਣਾਉਣੀ।
ਲੇਡੀਜ਼ ਪਰਸ ਦੀ ਸੇਲ ਸੌ ਰੁਪਏ, ਸੌ ਰੁਪਏ।
Ladies purse ਦੀ ਸੇਲ ਸੌ ਰੁਪਏ, ਸੌ ਰੁਪਏ ਲੇਡੀਜ਼ ਪਰਸ ਦੀ ਸੇਲ ਸੌ ਰੁਪਏ।
ਤਾਂ ਸੁਣਿਆ ਤੁਸੀਂ, ਲੇਡੀਜ਼ ਪਰਸ ਪਿੱਛੇ ਸੌ ਸੌ ਰੁਪਏ ਦੇ। ਤਾਂ ਦੇਖੋ ਜੀ, ਇਸ ਮਾਰਕੀਟ ਵਿੱਚ ਸਬਜ਼ੀ ਮੰਡੀ ਵੀ ਮਤਲਬ ਐਦਾਂ ਰੇਹੜੀਆਂ ਲੱਗੀਆਂ ਹੁੰਦੀਆਂ ਨੇ ਫਰੂਟਸ ਦੀਆਂ, ਸਬਜ਼ੀ ਦੀਆਂ। ਇੱਥੇ ਸੌ ਰੁਪਏ ਚੀਕੂ ਸਾਡੇ ਵਿਕ ਰਿਹਾ ਹੈ ਜੀ ਲੁਧਿਆਣੇ ਵਿੱਚ। ਤੇ ਆ ਐਦਾਂ ਮਤਲਬ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਜਿਹੜੀਆਂ ਲੇਡੀਜ਼ ਸੂਟ ਦੀਆਂ। ਸ਼ਰਮਾ ਕਲੋਥ ਹਾਊਸ ਹੈ, ਮਨਜੀਤ ਕਲੋਥ ਹਾਊਸ ਹੈ, ਪਟਨਾ ਕਲੋਥ ਹਾਊਸ ਹੈ, ਜਿਹੜੀਆਂ ਬਹੁਤ ਪੁਰਾਣੀਆਂ ਦੁਕਾਨਾਂ ਨੇ ਤੇ ਇਹਨਾਂ ਦਾ ਕੱਪੜਾ ਕਾਫੀ ਅੱਛਾ ਹੁੰਦਾ। ਮਤਲਬ ਸਾੜੀਆਂ ਦੀ ਵੈਰਾਈਟੀ ਬਹੁਤ ਹੈ ਇਹਨਾਂ ਕੋਲ। ਆ ਰੈਡੀਮੇਡ ਕੱਪੜੇ ਹੋਏ, ਉੱਪਰ ਸੂਟ ਹੋਏ, ਸਾਰੇ ਮਤਲਬ ਬਹੁਤ ਹੀ ਵਧੀਆ ਪਾਰਟੀ ਵੇਅਰ ਸੂਟ ਇੱਥੇ ਤੁਹਾਨੂੰ ਆਸਾਨੀ ਨਾਲ ਮਿਲ ਜਾਣਗੇ ਜੀ। ਤਾਂ ਇੱਥੇ ਆ ਸ਼ਰਟਾਂ, ਟੀ ਸ਼ਰਟ ਇੱਦਾਂ ਸਭ ਇੱਥੇ ਸੌ ਰੁਪਏ, ਡੇਢ ਸੌ ਰੁਪਏ ਇਸ ਤਰ੍ਹਾਂ ਸੇਲ ਲੱਗਦੀ ਹੈ ਜੀ। ਬੱਚਿਆਂ ਦਾ ਹਜੇ ਹੈ ਸਰਦੀਆਂ ਵਾਲੇ ਕੱਪੜੇ, ਕਿਉਂਕਿ ਅਜੇ ਠੰਡ ਇੰਨੀ ਗਈ ਨਹੀਂ ਹੈਗੀ, ਤਾਂ ਹਜੇ ਫਰਵਰੀ ਮਹੀਨਾ ਰਹਿੰਦੇ ਨੇ। ਤਾਂ ਦੇਖੋ ਉੱਪਰ ਬੱਚਿਆਂ ਦੇ ਗਰਾਰੇ ਸ਼ਰਾਰੇ ਕਿੰਨੇ ਸੋਹਣੇ ਸੋਹਣੇ ਨੇ ਜੀ। ਮਟਰ ਸਾਡੇ ਇੱਥੇ ਵੀਹ ਰੁਪਏ ਕਿੱਲੋ ਚੱਲ ਰਿਹਾ ਹੈ ਜੀ ਤੇ ਗਾਜਰ ਦਸ ਰੁਪਏ ਕਿੱਲੋ ਚੱਲ ਰਹੀ ਹੈ। ਤੇ ਆਹ ਹਲਕੀ ਫੁਲਕੀ ਜੈਕਟ ਉਰੇ ਸਿਰਫ ਸਾਢੇ ਢਾਈ ਸੌ ਰੁਪਏ ਦੀ ਹੋ ਗਈ ਹੈ ਜੀ। ਸੀਜ਼ਨ ਆਫ ਸੇਲ ਵਿੱਚ, ਮਤਲਬ ਆਂਦੇ ਸੀਜ਼ਨ ਜਾਂਦੇ ਸੀਜ਼ਨ ਵਾਸਤੇ ਇਹ ਵਾਲੀ ਜੈਕਟਾਂ ਵਧੀਆ ਹੁੰਦੀਆਂ। ਤਾਂ ਦੇਖੋ ਜੀ, ਹੁਣ ਇੱਦਾਂ ਜਿੱਦਾਂ ਲੇਡੀਜ਼ ਕੱਪੜਿਆਂ ਦੀ ਵੀ ਇੱਥੇ ਬਹੁਤ ਜ਼ਿਆਦਾ ਸ਼ੋਪਸ ਨੇ, ਜਿਵੇਂ ਅਣਸਟਿਚ ਸੂਟ ਹੋਏ ਆ, ਇੱਦਾਂ ਤੁਹਾਨੂੰ ਰੇਹੜੀਆਂ ਫੜੀਆਂ 'ਤੇ ਜਰਾਬਾਂ, ਰੁਮਾਲ, ਪੌਣੇ, ਬੱਚਿਆਂ ਦੀਆਂ ਨਿੱਕਰਾਂ ਵਗੈਰਾ ਵੀ ਦੇਖਣ ਨੂੰ ਮਿਲ ਜਾਣਗੀਆਂ। ਇਹਨਾਂ ਕੋਲ ਵੀ ਬਹੁਤ ਸਸਤਾ ਸਮਾਨ ਹੁੰਦਾ। ਜਰਾਬਾਂ ਦੇ ਜੋੜੇ ਇੱਥੇ ਸੌ ਰੁਪਏ ਦੇ ਨੌ ਜੋੜੇ ਦੇ ਦਿੰਦੇ ਨੇ ਆਰਾਮ ਨਾਲ। ਅਗਰ ਇਹਨਾਂ ਨਾਲ ਥੋੜ੍ਹਾ ਰੇਟ ਮਤਲਬ ਘੱਟ ਵੱਧ ਕਰੋ ਤਾਂ ਇਹ ਜਰਾਬਾਂ ਦੇ ਸੌ ਰੁਪਏ ਦੇ ਦਸ ਜੋੜੇ ਵੀ ਦੇ ਦਿੰਦੇ ਨੇ ਜੀ। ਤਾਂ ਦੇਖੋ ਜੀ, ਇੱਦਾਂ ਲੋਅਰਾਂ ਇੱਥੇ ਸਭ ਇੱਥੇ ਡੇਢ ਡੇਢ ਸੌ ਰੁਪਏ ਦੀਆਂ ਹੋ ਗਈਆਂ ਨੇ ਜੀ। ਤਾਂ ਮਤਲਬ ਕਾਫੀ ਸਸਤਾ ਸਮਾਨ ਹੈ, ਕਿਉਂਕਿ ਆਫ ਸੀਜ਼ਨ ਚੱਲ ਰਿਹਾ ਹੈ ਨਾ, ਉਸ ਵਜ੍ਹਾ ਕਰਕੇ। ਆਹ ਚੱਪਲਾਂ ਇੱਥੇ ਸੱਠ ਰੁਪਏ ਦੀ ਹੈ ਜੀ, ਸੱਠ ਰੁਪਏ ਦੀ ਚੱਪਲ ਘਰ ਪਾਉਣ ਵਾਸਤੇ। ਤੇ ਆਹ ਵਾਲੀਆਂ ਲੋਅਰਾਂ ਇੱਥੇ ਸੌ ਸੌ ਰੁਪਏ ਦਾ ਢੇਰ ਲੱਗਿਆ ਹੋਇਆ ਏ, ਭਾਈ ਆਵਾਜ਼ਾਂ ਲਗਾ ਰਿਹਾ ਸੀਗਾ। ਤਾਂ ਪੂਰੀ ਦੀ ਪੂਰੀ ਮਾਰਕੀਟ ਮਿਕਸ ਮਾਰਕੀਟ ਹੈ। ਇੱਥੇ ਬੱਚਿਆਂ ਦੀਆਂ ਜੈਕਟਾਂ, ਤੁਹਾਨੂੰ ਜੀਨਸ, ਟੀ ਸ਼ਰਟਾਂ, ਸ਼ਰਟਾਂ, ਮਤਲਬ ਲੇਡੀ ਸੂਟ, ਗਾਊਨ, ਪਲਾਜ਼ੋ, ਪਜਾਮੀਆਂ, ਸਲੈਕਸ, ਟਰਾਊਜ਼ਰ, ਪੈਂਟਾਂ, ਜੀਨਾਂ, ਇਸ ਤਰ੍ਹਾਂ ਦੇ ਬੱਲਬ ਇਹ ਤੁਹਾਨੂੰ ਬਹੁਤ ਹੀ ਆਸਾਨੀ ਨਾਲ ਇੱਥੇ ਮਿਲ ਜਾਣਗੇ। ਉਰੇ ਸਭ ਤੋਂ ਵੱਧ ਸੇਲ Sunday Sale ਹੁੰਦੀ ਹੈ ਜੀ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਕਰਕੇ ਜਾਇਆ ਕਰੋ, ਸ਼ੇਅਰ ਵੀ ਅੱਗੇ ਕਰ ਦਿਆ ਕਰੋ। ਤੁਸੀਂ ਨਾ ਆਪਣੇ ਸਟੇਟਸ ਵਿੱਚ ਪਲੀਜ਼ ਲਾ ਦਿਆ ਕਰੋ ਮੇਰੀ ਵੀਡੀਓਜ਼, ਤਾਂ ਫਿਰ ਅੱਗੇ ਤੇ ਅੱਗੇ ਉਹ ਸ਼ੇਅਰ ਹੋ ਜਾਂਦੀ ਹੈ ਜੀ। ਤਾਂ ਫਿਰ ਵੱਧ ਤੋਂ ਵੱਧ ਭੈਣ ਨੂੰ ਸਪੋਰਟ ਕਰੋ ਜੀ। ਤੇ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛ ਸਕਦੇ ਹੋ ਤੇ ਅਸੀਂ ਤੁਹਾਨੂੰ ਉਸ ਦਾ ਜਵਾਬ ਬਿਲਕੁਲ ਸਹੀ ਦਿਆ ਦਵਾਂਗੇ ਜੀ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਲੁਧਿਆਣੇ ਦੇ ਵਧੀਆ ਜਿਹੇ ਬਾਜ਼ਾਰ ਵਿੱਚ ਮਿਲਦੇ ਆ।
ਤਦ ਤੱਕ ਸਾਰੇ ਆਪਣਾ ਧਿਆਨ ਰੱਖੋ, ਦੇਖਦੇ ਰਹੋ ਚੈਨਲ Punjabi Vlogger simar. ਆ ਇਸ ਤਰ੍ਹਾਂ ਦੇ ਤੁਹਾਨੂੰ ਇੱਥੇ ਬੱਚਿਆਂ ਦੇ ਖਿਡੌਣੇ, ਮਾਸਕਾਂ, ਚੱਕਰੀਆਂ, ਭੰਬੀਰੀਆਂ ਵੀ ਦੇਖਣ ਨੂੰ ਮਿਲ ਜਾਣਗੀਆਂ, ਜਿਹੜੀਆਂ ਸਾਡੇ ਬਚਪਨ ਵਿੱਚ ਅਸੀਂ ਚਲਾਉਂਦੇ ਹੁੰਦੇ ਸੀਗੇ, ਇਹ ਅੰਬਾਂ ਦੇ ਪੱਤਿਆਂ ਦੀਆਂ ਬਣਾ ਬਣਾ ਕੇ। ਤਾਂ ਆਹ ਵਾਲੇ ਕੱਪ ਇੱਥੇ ਬੜੇ ਪਿਆਰੇ ਸੀਗੇ। ਆਹ ਸੀਗਾ ਇੱਥੇ ਚਾਲੀ ਰੁਪਏ ਦਾ ਇੱਕ ਕੱਪ, ਵੱਡਾ ਸਾਈਜ਼ ਸੀਗਾ ਇਹ, ਤੇ ਇੱਕ ਹੋਰ ਸੀਗਾ ਬਲੈਕ ਕਲਰ ਦਾ, ਇਹ ਅੱਸੀ ਰੁਪਏ ਦਾ ਜੋੜਾ ਸੀਗਾ ਇਹ। ਤੇ ਮਤਲਬ ਕੱਪ ਬਹੁਤ ਪਿਆਰੇ ਪਿਆਰੇ ਸੀ ਇੱਥੇ। ਤਾਂ ਚਲੋ ਜੀ, ਅਗਲੀ ਵੀਡੀਓ ਵਿੱਚ ਮਿਲਦੇ ਆ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਓ ਜੀ, ਲੁਧਿਆਣੇ ਦੇ ਬਾਜ਼ਾਰਾਂ ਵਿੱਚ ਆਓ ਤੁਸੀਂ, ਤੁਹਾਡਾ ਬਹੁਤ ਜ਼ਿਆਦਾ welcome ਹੋਵੇਗਾ। ਚਲੋ ਅਗਲੀ ਵੀਡੀਓ ਵਿੱਚ ਮਿਲਦੇ ਆ, ਤਦ ਤੱਕ bye bye and take care.